ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸੀਰਵਾਲੀ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਸੁੱਖਣ ਵਾਲੇ ਤੋਂ ਡੋਕ, ਡੋਕ ਤੋਂ ਸਿੱਧੀ ਸੜਕ ਆ ਜਿਹੜੀ ਉਹ ਸੀਰਵਾਲੀ ਪਿੰਡ ਦੇ ਵਿੱਚ ਆਉਂਦੀ ਆ ਮਿੱਤਰੋ। ਤੇ ਇਹ ਜ਼ਿਲ੍ਹਾ ਜਿਹੜਾ ਵੀਰੇ ਮੁਕਤਸਰ ਲੱਗ ਗਿਆ ਇਹਨੂੰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਇਹ ਮਿੱਤਰੋ।
ਹਾਂਜੀ, ਮੁਕਤਸਰ ਸਾਹਿਬ।
ਘਰੇਲੂ ਪਰਿਵਾਰ ਦੇ ਘਰੇ ਮੈਂ ਮੌਜੂਦ ਆ। ਦੋ ਜਾਨਵਰ ਬਾਈ ਨੇ ਵਿਕਾਊ ਲਾਏ ਆ, ਇੱਕ ਗਾਂ ਆ ਮਿੱਤਰੋ ਤੇ ਇੱਕ ਮੈਂਹ ਆ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਡਿਟੇਲ ਜਾਣਦੇ ਆ ਪਹਿਲਾਂ ਮੱਝ ਦੇ ਬਾਰੇ, ਗਾਂ ਬਾਰੇ ਆਪਾਂ ਬਾਅਦ ਚ ਪੁੱਛਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ ਹਾਂਜੀ ਵਧੀਆ ਵੀਰੇ ਮੇਰਾ।
ਓਕੇ ਆ ਜਾਵਾਂ।
ਹਾਂਜੀ ਹਾਂਜੀ।
ਨਾਮ ਦੱਸ ਦਈਏ ਵੀਰੇ ਇੱਕ ਵਾਰੀ ਆਪਣਾ ਬਾਈ।
ਨਾਮ ਗੁਰਪ੍ਰੀਤ ਆ ਵੀਰੇ, ਸਨ ਆਫ ਗੁਰਤੇਜ ਸਿੰਘ ਜੀ।
ਠੀਕ ਹੈ, ਸਨ ਆਫ ਵੀਰੇ ਗੁਰਤੇਜ ਸਿੰਘ ਗੁਰ।
ਬ- ਕੱਚਾ ਨਾਮ ਪੱਪੂ ਸਿੰਘ ਲੈਂਦੇ ਪਾਪਾ ਜੀ ਦਾ।
ਠੀਕ ਆ ਗੁਰਪ੍ਰੀਤ ਵੀਰੇ, ਜਿਹੜੀ ਮੈਂਹ ਆਪਣੀ ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਵੀਰੇ ਪੰਜਵਾਂ ਸੂਆ ਸੂਣੀ ਹੈ ਇਤੀ।
ਪੰਜਵਾਂ ਸੂਆ ਸੂਣਾ ਇਹਨੇ।
ਹਾਂਜੀ, ਚਾਰ ਇਹ ਪੰਦਰਾਂ ਦਿਨ ਮੌਜ ਨਾਲ ਲੈ ਜਾਊ ਵੀਰੇ।
ਕਿੰਨੇ ਦਿਨ ਪਏ ਆ ਗੁਰਪ੍ਰੀਤ ਬਾਈ? ਪੰਦਰਾਂ ਦਿਨ ਹਜੇ ਮੌਜ ਨਾਲ। ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਇਹਦਾ
ਹਾਂਜੀ, ਦੁੱਧ ਵੀਰੇ ਸੋਲਾਂ ਸਤਾਰਾਂ ਲੀਟਰ ਆਪਾਂ ਚੋਇਆ ਪਿਛਲੀ ਵਾਰੀ, ਜਾਣੀ ਕਿ ਆਪਣੇ ਘਰ ਦੀ ਮੱਝ ਆ।
ਪਿਛਲੀ ਵਾਰੀ? ਠੀਕ ਆ ਵੀਰੇ, ਵੀ ਮੰਨ ਲਾ ਜੇ ਕੋਈ ਭਰਾ ਸੌਦਾ ਕਰ ਲਵੇ ਤੇ ਚੋਕ ਚਵਾ ਕੇ ਵੀ ਦੇ ਸਕਦੇ ਆ।
ਹਾਂ ਹਾਂ ਵੀਰੇ, ਚੋ ਕੇ ਘਰੇ ਤੋਲ ਕੇ ਦੇਵਾਂ ਦੁੱਧ ਆਪਾਂ, ਕੋਈ ਚੱਕਰ ਨਹੀਂ।
ਓਕੇ ਠੀਕ ਆ ਬਾਈ। ਗੁਰਪ੍ਰੀਤ ਵੀਰੇ, ਰੇਟ ਰੂਟ ਦੇ ਬਾਰੇ ਕੀ ਆ ਇਹਦੇ ਵਿਚਾਰ?
ਰੇਟ ਵੀਰੇ ਦਾ ਫੋਨ ਤੇ ਕਰਾਂਗੇ, ਜਿਵੇਂ ਹਜੇ ਤੱਕ ਟਾਈਮ ਬਹੁਤ ਪਿਆ ਦਾ, ਪੰਦਰਾਂ ਦਿਨ ਮਤਲਬ ਹਜੇ ਢਿੱਲਾ ਢੁੱਲਾ ਬਹੁਤ ਪਈਆਂ।
ਹਾਂ ਵੀ ਕੱਚੀ ਆ ਜੇ ਹਨਾ।
ਹਾਂ ਇਹ ਹਾਂਜੀ
ਠੀਕ ਆ ਵੀਰੇ, ਕੱਢੀ ਬਾਹਰ ਤੋਰੀ ਮਾੜਾ ਜਿਹਾ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਸੋਲਾਂ ਸਤਾਰਾਂ ਕਿਲੋ ਦੁੱਧ ਦਾ ਰਿਕਾਰਡ ਆ ਬਾਈ ਦੱਸਦਾ ਇਹਦਾ ਕਰਮਾਂ ਵਾਲੀ ਮੈਂਹ ਦਾ। ਬਾਈ ਇਹਦਾ ਵਿੱਚ ਚਵਾ ਕੇ ਵੀ ਦੇ ਦਿਆਂਗੇ, ਜੇ ਕੋਈ ਭਰਾ ਸੌਦਾ ਕਰਕੇ ਚੋ ਕੇ ਤੋਲ ਕੇ ਜਾਣਾ ਚਾਹੁੰਦਾ ਹੋਇਆ ਤਾਂ ਵੀ ਆਪਾਂ ਕਰ ਲਾਂਗੇ, ਕਿਉਂਕਿ ਬਾਈਆਂ ਦਾ ਹਜੇ ਪੰਦਰਾਂ ਦਿਨਾਂ ਦੀ ਮੈਂਹ ਕੱਚੀ ਆ। ਤੇ ਜੇ ਪੰਦਰਾਂ ਦਿਨਾਂ ਦੀ ਜਿਵੇਂ ਮੈਂਹ ਕੱਚੀ ਆ ਬਾਈ, ਲੇਵੇ ਲੂਵੇ ਵਾਲੇ ਤਾਂ ਰਿਕਾਰਡ ਤੋੜ ਦੂਗੀ, ਜਿੱਡੀ ਆਪ ਆ ਉੱਡਾ ਹੀ ਲੇਵਾ ਬਣਾਊਗੀ। ਮਧਰੀ ਡੋਲ ਦੇ ਵਿੱਚ ਮੈਂਹ ਆ, ਕੋਈ ਬਾਹਲੀ ਵੱਡੀ ਉੱਚੀ ਨਹੀਂ, ਪਰ ਮੈਂਹ ਦੀ ਕੁਆਲਿਟੀ ਦਾ ਹੈਗੀ ਆ ਪੂਰੀ ਚੰਗੀ, ਕਿਉਂਕਿ ਮਿਲਕ ਵੇਨ ਆ ਜਿਹੜੀ ਉਹ ਹੀ ਕਰਮ ਵਾਲੀ ਦੀ ਬਹੁਤ ਸਟਰੋਂਗ ਆ। ਤੇ ਦੁੱਧ ਬਾਈ ਕੋਈ ਵੱਡੀ ਗੱਲ ਨਹੀਂ, ਲੇਵਾ ਲੂਵਾ ਜਿਵੇਂ ਪੂਰਾ ਜ਼ਬਰਦਸਤ ਤਿਆਰ ਕਰਦੀ ਆ ਥੱਲੋਂ ਬੜੀ ਬਾਈ ਲੇਵਾ ਭਰਦੀ ਬਹੁਤ ਹੋਊਗੀ ਹਨਾ ਵੀਰੇ।
ਹਾਂਜੀ ਹਾਂਜੀ ਹਜੇ ਤਾਂ ਢਿੱਲਾਂ ਬਹੁਤ ਪਈਆਂ, ਆਹ ਦੇਖੋ, ਆਹ ਜੋ ਹੈ ਤਾਂ ਸਾਰਾ ਢਿੱਲਾ ਪਿਆ ਜਮਾਂ ਵਧੀਆ।
ਹੂੰ ਵੀ ਹਜੇ ਤਾਂ ਫਿਰ ਉਸ ਹਿਸਾਬ ਤੇ ਸੋਚਿਆ ਸਿਰ ਚੋਂ ਪੂਣੀ ਕੱਤੀ ਆ ਇਹਨੇ।
ਹਾਂਜੀ ਹਾਂਜੀ ਹਜੇ ਤੱਕ ਟਾਈਮ ਬਹੁਤ ਪਿਆ ਦਾ ਜੀ।
ਹੂੰ ਹੂੰ ਤੇ ਵੱਡੇ ਬਾਈ ਜਿਹੜੀ ਇਹ ਗਾਂ ਵਾ ਦੋ ਨੰਬਰ ਤੇ ਗੁਰਪ੍ਰੀਤ ਬਾਈ?
ਇਹ ਵੀਰੇ ਪਹਿਲੇ ਸੂਏ ਸੂਈ ਆ ਆਪਣੇ ਕੋਲੇ, ਤੇ ਇਹਨੂੰ ਹੋ ਗਏ ਪੱਚੀ ਜੂਨ ਦੀ ਸੂਈ ਵੇਚ, ਜਾਣੀ ਕਿ ਇੱਕ ਮਹੀਨਾ ਤੇ ਪੰਜ ਛੇ ਦਿਨ ਹੋ ਗਏ।
ਠੀਕ ਆ, ਠੀਕ ਆ ਬਾਈ,
ਤੇ ਬੱਚਾ ਇਹਦਾ ਮਰ ਗਿਆ ਸੀ ਵੀਰੇ ਯਾਰ, ਤੇ ਸੱਜਰ ਸੂਈ ਨੇ ਉਹ ਦਿੱਤਾ ਇਹਨੇ ਵੀਹ ਇੱਕੀ ਲੀਟਰ ਦੁੱਧ।
ਠੀਕ ਆ, ਠੀਕ ਆ।
ਹੁਣ ਜਿਵੇਂ ਗਰਮੀ ਪਈ ਜਾਂਦੀ ਹੈ, ਹੁਣ ਸੋਲਾਂ ਸਤਾਰਾਂ ਤੇ ਆ ਗਈ ਇਹ।
ਹੁਣ ਸੋਲਾਂ ਸਤਾਰਾਂ ਤੇ ਆ ਹੈ।
ਹਾਂਜੀ ਹਾਂਜੀ ਚਵਾਈ ਚੂਈ ਦੀ ਬਹੁਤ ਵਧੀਆ ਵੀਰੇ, ਕੋਈ ਮੰਨ ਲਾ ਕੋਈ ਚਾਰ ਡੰਗ ਚੋਲੇ ਵੀਰ ਭਰਾ ਜੀ ਨੇ ਲੈਣੀ ਹੋਵੇ।
ਤੇ ਚਵਾਈ ਚਵਾਈ ਦੀ ਕਿਵੇਂ ਆ ਵੀਰੇ? ਠੀਕ ਆ, ਹੁਣ ਸੋਲਾਂ ਕਿਲੋ ਦੁੱਧ ਤਿਆਰ ਆ ਹੈ।
ਹਾਂਜੀ ਹਾਂਜੀ ਸੋਲਾਂ।
ਠੀਕ ਆ। ਤੇ ਇਹ ਵੱਡੇ ਬਾਈ ਸੂਆ ਇਹ ਪਹਿਲਾਂ ਸੂਈ, ਫਿਰ ਦੰਦੋਂ ਦੰਦੋਂ ਤਾਂ ਨਹੀਂ ਵੇਖੀ ਹੋਣੀ?
ਨਹੀਂ ਦੰਦੋਂ ਮੈਂ ਦੂ- ਦੂ- ਦੂਜੀ ਹੈ ਯਾਰ, ਦੋ ਦੰਦ ਹੀ ਹੈ।
ਵੇਖੀ ਮਾੜਾ ਜਿਹਾ ਕਰ ਲਈਏ ਕਨਫਰਮ।
ਆ ਦੋ ਦੰਦ ਹੀ ਹੈ, ਤੇ ਤੀਜਾ ਨਾਲ ਹੈਗਾ ਮਤਲਬ ਥੋੜਾ ਜਿਹਾ।
ਠੀਕ ਆ, ਦੋ ਦੰਦ ਹੀ ਹੈ। ਠੀਕ ਆ, ਰੇਟ ਬਾਈ ਇਹਦਾ ਵੀਰੇ?
ਡੇਢ ਵੀਰੇ ਪੈਂਹਠ ਹਜ਼ਾਰ ਰੁਪਈਆ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਭਰਾ ਜੀ, ਤੋਰੀ ਨੂੰ ਮਾੜਾ।
ਹਾਂ
ਲੈ ਵੀ ਮਿੱਤਰੋ, ਇਹਦੇ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਦੀ, ਤੇ ਸੋਲਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। ਇੱਕ ਮਹੀਨਾ ਪੰਜ ਦਿਨ ਦਾ ਸੂਆ ਵਾ, ਦੁੱਧ ਵੀਹ ਕਿਲੋ ਸੀ, ਗਰਮੀ ਦੇ ਕਾਰਨ ਜਿਹੜਾ ਇਹ ਮਿੱਤਰੋ ਦੁੱਧ ਦਾ ਘਟਾ ਗਈ ਤੇ ਗਾਵਾਂ ਤੁਹਾਨੂੰ ਪਤਾ ਹੀ ਹੈ ਵੀ ਟੈਂਪਰੇਚਰ ਦੇ ਨਾਲ ਡਾਊਨ ਚਲੀਆਂ ਜਾਂਦੀਆਂ। ਅੱਗੇ ਇਹਨਾਂ ਦੀ ਰੁੱਤ ਆ ਜਾਣੀ ਹੈ ਕਰਮਾਂ ਵਾਲੀਆਂ ਦੀ ਦੀ ਬਸ ਜਿਵੇਂ ਜਿਵੇਂ ਹੋਰ ਮਹੀਨਾ ਵੀ ਦੇਣੀ ਆ ਅੱਗੇ ਅੱਗੇ ਇਹਨੇ ਐਟੋਮੈਂਟ ਇਹਦਾ ਦੇ ਮੰਨ ਲਾ ਕਨਫਰਮ ਆ ਜਿਹੜਾ ਇਹਨੇ ਦੁੱਧ ਵਧੀਆ ਕਰ ਦੇਣਾ। ਬਾਕੀ ਦੰਦ ਵਗੈਰਾ ਤੁਸੀਂ ਆਪ ਵੀ ਵੇਖ ਲਿਓ, ਕਈ ਵਾਰੀ ਕਨਫਰਮ ਨਹੀਂ ਹੁੰਦਾ ਹੁੰਦਾ ਸਾਨੂੰ ਵੀ ਛੇਤੀ ਛੇਤੀ ਦੇ ਵਿੱਚ। ਬਾਕੀ ਗਾਂ ਦੀ ਕੁਆਲਿਟੀ ਚੰਗੀ ਆ ਮਿੱਤਰੋ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ। ਸੋਲਾਂ ਕਿਲੋ ਦੁੱਧ ਤਿਆਰ ਆ ਵੈੜ ਦੇ ਥੱਲੇ। ਲਿੱਸੀ ਜ਼ਰੂਰ ਹੋ ਗਈ ਹੈ ਨਾ, ਥੋੜੀ ਜਿਹੀ ਲਿੱਸੀ ਹੋ ਗਈ।
ਉਹ ਗਰਮੀ ਨਾ ਹੋ ਗਈ ਵੀਰੇ ਯਾਰ, ਪਹਿਲਾਂ ਤਾਂ ਵਧੀਆ ਸੀ।
ਹੂੰ, ਗਰਮੀ।
ਹਾਂ,
ਠੀਕ ਆ, ਨੰਬਰ ਦਈ ਗੁਰਪ੍ਰੀਤ ਬਾਈ ਆਪਣੇ।
ਨੰਬਰ ਆਪਣਾ ਵੀਰੇ ਪਚਾਨਵੇਂ ਛੇ ਤਿਰਾਨਵੇਂ ਅੱਸੀ ਸੱਤ ਚੌਦਾਂ, ਪਚਾਨਵੇਂ ਛੇ ਤਿਰਾਨਵੇਂ ਅੱਸੀ ਸੱਤ ਚੌਦਾਂ।
ਜੀ, ਇੱਕ ਵਾਰੀ ਹੋਰ ਬੋਲ ਦੀਂ ਵੀਰੇ। ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਦੋ ਜਾਨਵਰ ਬਾਈ ਦੇ ਵਿਕਾਊ ਆ, ਦੋਵਾਂ ਜਾਨਵਰਾਂ ਦੀ ਡਿਟੇਲ ਲੈਤੀ ਆ। ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਜਿਹੜਾ ਜਾਨਵਰ ਪਸੰਦ ਆ ਗੱਲਬਾਤ ਕਰ ਸਕਦੇ ਆ। ਪਿੰਡ ਸੀਰ ਵਾਲੀ, ਜ਼ਿਲ੍ਹਾ ਮੁਕਤਸਰ।